ਭਾਈ ਬੋਨਟ ਚੁੱਕ ਬੋਨਟ ਚੁੱਕ ਕੇ ਤੁਹਾਨੂੰ ਕਾਰ ਦਿਖਾਉਣੇ ਆ। ਇੰਜਨ ਦੀ ਨੀਰਾ ਇਸ਼ਕ ਆ, ਇੰਜਨ ਪੂਰਾ ਸਾਫ਼, ਕੋਈ ਮਿੱਟੀ ਦਾ ਦਾਣਾ ਤੱਕ ਵੀ ਨਹੀਂ ਹੈਗਾ।
ਹਾਂ, ਦੇਖ ਲਓ ਜਮਾ ਹੀ ਹਨਾ। ਉਹ ਕਿਉਂ ਫੋਰ ਬਾਈ ਫੋਰ ਗੱਡੀ ਆ, ਇਹ ਤਾਂ ਮਹਿੰਦਰਾ ਦੀ ਗੱਡੀ ਦਾ ਫਰਕ ਨਹੀਂ ਪੈਂਦਾ ਇਦਾਂ ਹੀ।
ਹਾਂਜੀ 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 ਹਾਂਜੀ। ਤੇ ਇਹ ਦੋ ਹਜ਼ਾਰ ਬਾਈ ਮਾਡਲ ਗੱਡੀ ਆ ਜੀ।
ਹਾਂ, ਓਕੇ।
ਇਹ ਚੱਲੀ ਹੈਗੀ ਅਠਾਰਾਂ ਹਜ਼ਾਰ ਕੰਪਨੀ ਰਿਕਾਰਡ ਨਾਲ।
ਹੂੰ,
ਡੈਪ ਕੈਪ ਫੁੱਲ ਇੰਸ਼ੋਰੈਂਸ ਹੈ ਇਹਦੀ, ਬੰਪਰ ਟੂ ਬੰਪਰ ਵਾਲੀ।
ਠੀਕ ਆ। ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਵੀ ਭਾਜੀ ਬ੍ਰੈਂਡ ਨਿਊ, ਮਸੀ ਦਸ ਹਜ਼ਾਰ ਟਾਇਰ ਚੱਲੇ ਆ।
ਹਾਂ, ਠੀਕ ਆ, ਚੌੜੇ ਟਾਇਰ ਪਵਾਏ ਆ ਨਾ ਗੱਡੀ ਦੇ ਵਿੱਚ।
ਹਾਂ ਹਾਂਜੀ, ਚੌੜੇ ਚੌੜੇ।
ਤੇ ਰੇਟ ਕਿੰਨਾ ਗਿਆ ਸੀ ਇਹਦਾ?
ਰੇਟ ਭਾਜੀ ਇਹਦਾ ਮੰਗਦੇ ਆ ਸਾਢੇ ਸਤਾਰਾਂ, ਮੌਕੇ ਤੇ ਫਰਕ ਨਿਕਲ ਜੂਗਾ।
ਇਹਦੇ ਤੇ ਕਿੰਨਾ ਲੋਨ ਹੋ ਜਾਣਾ ਗੱਡੀ ਤੇ?
ਲੋਨ ਭਾਜੀ ਚੌਦਾਂ ਕੁ ਲੱਖ ਦਾ ਹੋ ਜੂਗਾ।
ਚੌਦਾਂ ਲੱਖ। ਤੇ ਫਿਰ ਉਹ ਆਪਣੀ ਸਿੱਧੂ ਮੂਸੇ ਵਾਲੀ ਥਾਰ ਵਰਗੀ ਆ ਗਈ ਨਾ ਫਿਰ ਗੱਡੀ, ਉਹ ਪੁਰਾਣੀ ਵਾਲੀ।
ਹਾਂਜੀ ਹਾਂਜੀ।
ਦੱਸੋ ਫਿਰ ਇਹਦੇ ਬਾਰੇ। ਪਹਿਲੀ ਗੱਲ ਤਾਂ ਭਾਜੀ ਐਂਗਰੀ ਬਰਡ ਵਾਲੀ ਆ ਗ੍ਰਿਲ।
ਇਹ ਭਾਜੀ ਐਂਗਰੀ ਬਰਡ ਵਾਲੀ ਗ੍ਰਿਲ ਲੱਗੀ ਆ ਜੀ, ਬੰਪਰ ਐਕਸਟਰਾ ਲੱਗਾ ਆ, ਟਾਇਰ ਇਹਦੇ ਨਾਲੋਂ ਜ਼ਿਆਦਾ ਚੌੜੇ ਲੱਗੇ ਹੋਏ ਇਹਨੂੰ, ਥੋੜੇ ਹਾਈ ਪ੍ਰੋਫਾਈਲ 'ਚ ਲੱਗੇ ਹੋਏ ਆ।
ਹਾਂ ਹਾਂ, ਹੂੰ, ਓਕੇ। ਹਾਂ,
ਫਿਰ ਅੰਦਰੋਂ ਵੀਆਈਪੀ ਸੀਟਾਂ ਲੱਗੀਆਂ ਆ, ਲਾਈਟਾਂ ਲੂਟਾਂ ਦਾ ਓਕੇ ਰਿਪੋਰਟ ਹੀ ਆ ਸਾਰਾ ਕੰਮ।
ਲਾਈਟਾਂ ਲੂਟਾਂ ਲਾਈਆਂ, ਮੋਡੀਫਾਈ ਕਰਾਈ
ਤੇ ਇਹ ਹੈਗੀ ਆ ਭਾਜੀ ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਹੈਗੀ ਆ ਪੰਜ ਲੱਖ ਸੱਠ ਹਜ਼ਾਰ ਰੁਪਈਆ।
ਆ ਗੱਡੀ ਦੇ ਖਰਚੇ ਦੀ।
ਸਵਿਫਟ V D I ਬਾਰਾਂ ਮਾਡਲ, ਸੈਕਿੰਡ ਓਨਰ, ਡਿਮਾਂਡ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ।
ਹੂੰ, ਓਕੇ, ਠੀਕ ਆ। ਕਿੰਨੇ ਨਾਂ ਤੇ ਗੱਡੀ?
ਦੂਜੇ ਨਾਂ ਤੇ ਗੱਡੀ ਭਾਜੀ।
ਦੂਜੇ ਨਾਂ ਤੇ ਗੱਡੀ ਤੇ।
ਦੋ ਹਜ਼ਾਰ ਗਿਆਰਾਂ ਮਾਡਲ V L X, ਆਪਣੇ ਟਾਈਮ ਦਾ ਟੌਪ ਮਾਡਲ ਆ ਜੀ ਇਹ।
ਓਕੇ ਜੀ।
ਠੀਕ ਆ ਜੀ, ਇਹਨੂੰ ਵੀਆਈਪੀ ਸੀਟਾਂ ਲੱਗੀਆਂ ਆ ਤੇ ਸੈਕਿੰਡ ਓਨਰ ਆ ਤੇ ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਚਾਲੀ ਹਜ਼ਾਰ ਰੁਪਏ।
ਹੂੰ ਹੂੰ, ਹਾਂ,
ਐਵਰੇਜ ਹੈਗੀ ਆ ਵੀਹ ਪਲੱਸ ਐਵਰੇਜ ਆ ਦੋਨਾਂ ਦੀ।
ਪਹਿਲੇ ਨਾਂ ਦੀਆਂ ਗੱਡੀਆਂ। ਹਾਂ, ਦੋਨੋਂ ਪਹਿਲੇ ਨਾਂ ਦੀਆਂ ਗੱਡੀਆਂ ਹੈਗੀਆਂ।
ਹਾਂਜੀ
ਆਪਸ਼ਨ ਬਾਈ ਨੇ ਰੱਖਤੀ ਆ ਸਾਢੇ ਚਾਰ ਲੱਖ ਦੇ ਬਜਟ ਤੇ ਤੇ ਸਾਢੇ ਸੱਤ।
ਹਾਂਜੀ, ਦੋਨੋਂ ਗੱਡੀਆਂ ਦਾ ਲੱਖ ਡੇਢ ਲੱਖ ਦੇ ਕੇ ਲੋਨ ਹੋ ਜਾਊਗਾ।
ਹੂੰ, ਠੀਕ ਆ।
ਕੋਈ ਟੈਕਸੀ ਵੀਰ ਭਰਾ ਨੇ ਟੈਕਸੀ ਚਲਾਉਣ ਲਈ ਯੂਜ਼ ਕਰਨੀ ਆ ਤੇ ਜਰੂਰ ਯਾਦ ਕਰਿਓ।
ਹਾਂ, ਕਿਉਂ ਟੈਕਸੀ 'ਚ ਚੱਲਣ ਵਾਲੀਆਂ ਗੱਡੀਆਂ। ਹਾਂ ਹਾਂਜੀ ਵੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਅਸੀਂ ਆਏ ਸੀ ਗੁਰਦੇਵ ਮੋਟਰਸ ਤੇ, ਤੇ ਗੱਡੀਆਂ ਤੁਸੀਂ ਮਗਰ ਦੇਖ ਲਈਆਂ ਹੋਣਗੀਆਂ ਬਈ ਟ੍ਰੈਂਡਿੰਗ ਗੱਡੀਆਂ ਹੈਗੀਆਂ। ਤੇ ਅੱਜ ਦੀ ਵੀਡੀਓ ਦੇਖ ਕੇ ਸਵਾਦ ਆ ਜੂ। ਨਾਲ ਸਾਡੇ ਨੇ ਕਰਨ ਭਾਜੀ, ਕੀ ਹਾਲ ਚਾਲ ਆ ਭਾਜੀ?
ਵਧੀਆ ਵਧੀਆ, ਹਾਂਜੀ
ਭਾਜੀ ਪਿਛਲੀ ਵੀਡੀਓ ਨੂੰ ਵੀ ਬਹੁਤ ਰਿਸਪੌਂਸ ਆਇਆ ਸੀ, ਤੇ ਮੈਂ ਕਹਿੰਦਾ ਅੱਜ ਗੱਡੀਆਂ ਦਾ ਇਹੋ ਜਿਹਾ ਗੱਡ ਖਾਨਾ ਲੈ ਕੇ ਆਇਆ ਬਈ ਦੇਖਣ ਨੂੰ ਨਹੀਂ ਮਿਲਣਾ ਨਾ ਕਿਤੋਂ।
ਹਾਂਜੀ ਹਾਂਜੀ, ਸਵਾਦ ਆ ਜੀ, ਸਵਾਦ ਪੂਰਾ ਸਵਾਦ ਆਊਗਾ।
ਸਵਾਦ ਆਜੂ ਵੀਡੀਓ ਦੇ ਵਿੱਚ। ਤੇ ਆਪਾਂ ਸ਼ੁਰੂ, ਹਾਂ, ਤੇ ਅੱਜ ਮੈਂ ਕਹਿੰਦਾ ਆਪਣੇ ਤੋਂ ਸਾਰੀਆਂ ਗੱਡੀਆਂ ਨੇ ਤਕਰੀਬਨ, ਉਹ ਤਾਂ ਵੀਡੀਓ ਦੇਖ ਕੇ ਪਤਾ ਲੱਗੂਗਾ ਨਾ।
ਹਾਂਜੀ ਹਾਂਜੀ ਹਾਂਜੀ, ਵੀਡੀਓ ਦੇਖ ਕੇ ਪਤਾ ਲੱਗੂ ਥੋੜੀ ਜਿਹੀ ਆਊਟਸਾਈਡ।
ਠੀਕ ਆ। ਤੇ ਆਪਾਂ ਪਹਿਲਾਂ ਜਗ੍ਹਾ ਦੱਸ ਦਈਏ ਕਿਹੜੀ ਜਗ੍ਹਾ ਤੇ ਖੜੇ ਆ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੀਰ, ਤੁਹਾਡਾ ਆਪਣਾ ਕਰਨ ਗੁਰਦੇਵ ਮੋਟਰ ਤੋਂ।
ਹੂੰ ਹੂੰ, ਓਕੇ।
ਤੇ ਐਡਰੈਸ ਹੈਗਾ ਜੀ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ, ਗਿਲਕੋ ਕਲੋਨੀ, ਨੀਅਰ ਭੁੱਲਾ ਰਾਈ।
ਹੂੰ, ਠੀਕ ਆ। ਹੂੰ, ਕਹਿੰਦੇ ਬਈ ਆਪਣੇ ਤੋਂ ਸਵਿਫਟ ਦਾ ਸਭ ਤੋਂ ਵੱਡਾ ਸਟਾਕ ਆ ਇਸ ਟਾਈਮ ਹਨਾ ਫਗਵਾੜੇ ਦੇ ਵਿੱਚ, ਤੇ ਮੈਂ ਮਰੂਤੀ ਦਾ ਬਹੁਤ ਵੱਡਾ ਸਟਾਕ ਆ।
ਹਾਂਜੀ ਹਾਂਜੀ, ਮਰੂਤੀ ਦਾ ਆਪਣੇ ਕੋਲ ਜ਼ਿਆਦਾ ਸਟਾਕ ਖੜਾ।
ਸ਼ੁਰੂਆਤ ਗੱਲ ਕਰੀ ਕਿਹੜੀ ਗੱਡੀ ਤੋਂ ਆਪਣੀ ਕਰਨ ਲੱਗੇ ਆ?
ਸਵਿਫਟ V D I ਬਾਰਾਂ ਮਾਡਲ, ਸੈਕਿੰਡ ਓਨਰ, ਡਿਮਾਂਡ ਤਿੰਨ ਲੱਖ ਚਾਲੀ ਹਜ਼ਾਰ ਰੁਪਏ।
ਹੂੰ, ਓਕੇ, ਠੀਕ ਆ। ਕਿੰਨੇ ਨਾਂ ਤੇ ਗੱਡੀ?
ਦੂਜੇ ਨਾਂ ਤੇ ਗੱਡੀ ਭਾਜੀ।
ਦੂਜੇ ਨਾਂ ਤੇ ਗੱਡੀ ਆ।
ਹਾਂਜੀ।
ਤੇ ਹੁਣ ਅੱਗੇ ਵਧੀਆ ਆਪਣੇ ਤੋਂ ਆ ਗਈ ਅਰਟੀਗਾ ਗੱਡੀ ਬਈ।
ਅਰਟਿਗਾ ਭਾਜੀ ਤੇਰਾਂ ਮਾਡਲ ਜੀ, V D I, ਫਸਟ ਓਨਰ ਤੇ ਕਾਰ ਜੈਨੂਅਨ ਨੱਬੇ ਹਜ਼ਾਰ ਚੱਲੀ ਆ।
okay, ਹਾਂ, ਓਕੇ। ਨੱਬੇ ਹਜ਼ਾਰ ਚੱਲੀ ਆ,
ਹਾਂਜੀ, ਤੇ ਸਾਢੇ ਚਾਰ ਲੱਖ ਡਿਮਾਂਡ ਆ।
ਸਾਢੇ ਚਾਰ ਲੱਖ ਰੁਪਏ ਦੀ ਮਿਲ ਜੂਗੀ ਅਰਟੀਗਾ ਗੱਡੀ।
ਹਾਂਜੀ।
ਹੁਣ ਦੀ ਡਿਟੇਲ।
ਇਹ ਭਾਈ ਸਵਿਫਟ V D I ਦੋ ਹਜ਼ਾਰ ਚੌਦਾਂ model, first owner, full insurance, two keys ਤੇ ਫੁੱਲ ਲੋਡਡ ਆ ਅੰਦਰੋਂ, touch player, seat cover, mat okay ਆ।
ਹਾਂ ਹਾਂ ਹਾਂ, ਠੀਕ ਆ। ਠੀਕ ਆ। ਹਾਂ, ਡਿਮਾਂਡ ਸਵਾ ਚਾਰ ਲੱਖ ਰੁਪਏ ਡਿਮਾਂਡ।
ਇਹਦੀ ਸਵਾ ਚਾਰ ਲੱਖ ਰੁਪਏ ਡਿਮਾਂਡ।
ਆਪਣੇ ਤੋਂ ਹੈਗੀਆਂ ਦੋ ਦੋ ਸਵਿਫਟ ਨਵੇਂ ਸ਼ੇਪ ਦੀਆਂ।
ਨਵੀਂ ਸ਼ੇਪ ਦੀ ਸਵਿਫਟ।
ਹਾਂ, ਤੇ ਇਹਦੇ ਬਾਰੇ ਦੱਸੋ।
ਸਵਿਫਟ ਅਠਾਰਾਂ ਮਾਡਲ, L D I plus ਤੇ ਚੱਲੀ ਹੈਗੀ ਹੈ ਚਾਲੀ ਹਜ਼ਾਰ ਕੰਪਨੀ ਰਿਕਾਰਡ ਨਾਲ, ਅਲੋਏ ਟਾਇਰ ਬ੍ਰੈਂਡ ਨਿਊ ਲੱਗੇ ਆ ਜੀ।
ਓਕੇ। ਹੂੰ ਠੀਕ ਆ। ਓਕੇ, ਇੱਕ ਵਾਰੀ ਇੰਟੀਰੀਅਰ ਵੀ ਦਿਖਾਓ ਗੱਡੀ ਦੇ।
ਇਹਦਾ ਰੇਟ ਹੈਗਾ ਆ ਜੀ ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਜੀ।
ਤੇ ਗੱਡੀ, ਠੀਕ ਆ, ਤੇ ਗੱਡੀ ਤੇ ਲੋਨ ਕਰਾਉਣਾ ਹੋਵੇ, ਕਿੰਨਾ ਦਾ ਲੋਨ ਹੋ ਜੂ ਗੱਡੀ ਤੇ?
ਲੋਨ ਭਾਜੀ ਵੈਸੇ ਤਾਂ ਲੱਖ ਡੇਢ ਲੱਖ ਲ- ਦੇ ਕੇ ਹੋ ਜਾਊਗਾ, ਬਾਕੀ ਡਿਪੈਂਡ ਕਰਦਾ ਬੰਦੇ ਦੇ ਸਿਬਲ ਤੇ।
ਓਕੇ, ਠੀਕ ਆ, ਸਿੰਬਲ ਤੇ।
ਹਾਂਜੀ।
ਬਈ ਹੁਣ ਆ ਗਈ ਆਪਣੇ ਤੋਂ, ਕਹਿੰਦੇ ਵੀ ਡਿਜ਼ਾਇਰ ਗੱਡੀ ਆ ਗਈ ਆ। ਡਿਜ਼ਾਇਰ ਆਪਣੀ ਸਾਰੀ ਚਾਰੋਂ ਗੱਡੀਆਂ ਜਿਹੜੀਆਂ ਡਿਜ਼ਾਇਰ।
ਇਹ ਡਿਜ਼ਾਇਰ ਹੈਗੀ ਹੈ ਜੀ ਪੈਟਰੋਲ ਚ, L X I, ਇੱਕੀ ਮਾਡਲ, ਸੈਕਿੰਡ ਓਨਰ, ਕੰਪਨੀ ਰਿਕਾਰਡ ਨਾਲ ਚਾਲੀ ਹਜ਼ਾਰ ਚੱਲੀ, ਡਿਮਾਂਡ ਛੇ ਲੱਖ ਰੁਪਏ।
ਹੂੰ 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 ਠੀਕ ਆ। ਛੇ ਲੱਖ ਰੁਪਏ ਦੀ ਗੱਡੀ ਮਿਲ ਜੂਗੀ ਡਿਜ਼ਾਇਰ। ਤੇ ਹੁਣ ਆ ਗਈ ਆਪਣੇ ਓਲਡ ਸ਼ੇਪ ਦੀ, ਪੁਰਾਣੇ ਮਾਡਲ ਦੀਆਂ ਡਿਜ਼ਾਇਰ ਗੱਡੀਆਂ।
ਹਾਂਜੀ।
ਪਹਿਲੀ ਸ਼ੁ- ਸ਼ੁਰੂਆਤ ਕਰਦੇ ਹਾਂ ਪਹਿਲਾਂ।
ਇਹ ਡਿਜ਼ਾਇਰ ਹੈਗੀ ਜੀ ਦੋ ਹਜ਼ਾਰ ਸੋਲਾਂ ਮਾਡਲ ਤੇ ਇਹ ਆਪਣੇ ਚੱਲੀ ਹੈਗੀ ਆ ਪਚੱਤਰ ਹਜ਼ਾਰ ਤੇ ਇਹਦੀ ਡਿਮਾਂਡ ਹੈਗੀ ਆ ਸਵਾ ਪੰਜ ਲੱਖ ਰੁਪਏ।
ਓਕੇ। ਹੂੰ ਸਵਾ ਪੰਜ ਲੱਖ ਰੁਪਏ ਦੀ ਡ- ਗੱਡੀ ਮਿਲ ਜੂਗੀ ਤੁਹਾਨੂੰ ਡਿਜ਼ਾਇਰ। ਇਹ ਵਾਲੀ ਗੱਡੀ ਦੀ ਗੱਲ ਕਰੀਏ?
ਹਾਂਜੀ। ਇਹ ਭਾਜੀ ਪੰਦਰਾਂ ਮਾਡਲ ਆ ਜੀ, ਚੱਲੀ ਹੈਗੀ ਇਹ ਵੀ ਸੱਤਰ ਪਚੱਤਰ ਹਜ਼ਾਰ, ਸੀਟ ਕਵਰ ਨਵੇਂ, ਟੱਚ ਪਲੇਅਰ ਲੱਗਾ ਆ ਤੇ ਇਹਦੀ ਡਿਮਾਂਡ ਹੈਗੀ ਹੈ ਪੰਜ ਲੱਖ ਰੁਪਏ।
ਹੂੰ ਹਾਂ, ਓਕੇ, ਪੰਜ ਲੱਖ ਰੁਪਏ। ਹੁਣ ਅੱਜ ਜਿੱਦਾਂ ਤੁਸੀਂ ਕਿਹਾ ਵੀ ਇੰਨੀ ਚੱਲੀ ਆ, ਮੀਟਰ ਵਿੱਚ ਪਿੱਛੇ ਅੱਗੇ ਪਿੱਛੇ ਹੁੰਦਾ ਨਹੀਂ?
ਹਾਂਜੀ। ਨਹੀਂ ਨਹੀਂ, ਜੈਨੂਅਨ ਹੋਊਗਾ, ਜਿਹਦਾ ਹੋਊਗਾ ਵੀ ਉਹਦਾ ਦੱਸ ਕੇ ਦ- ਦਵਾਂਗੇ।
ਠੀਕ ਆ।
ਤੇ ਫਸਟ ਓਨਰ ਵਾਲੀਆਂ ਕਾਰਾਂ ਦੀ ਤਾਂ ਵਾਰੰਟੀ ਹੁੰਦੀ ਆ ਮੀਟਰ ਦੀ।
ਮਤਲਬ ਗੱਡੀ ਆਪਾਂ ਜੇ, ਹਾਂ,
ਜਿੱਦਾਂ ਹੁਣ ਸੈਕਿੰਡ ਓਨਰ ਆ, ਪਤਾ ਨਹੀਂ ਕਿੱਥੋਂ ਕਿੱਦਾਂ ਆਈ ਆ ਨਾ, ਕਈ ਵਾਰ ਫਸਟ ਓਨਰ ਉਹਨੇ ਕਿੱਦਾਂ ਲਈ ਸੈਕਿੰਡ ਓਨਰ।
ਠੀਕ ਆ, ਗੱਡੀ ਮੰਨ ਲਓ ਕਿਸੇ ਨੇ ਲੈਣੀ ਆ, ਜਿੱਧਰੋਂ ਮਰਜ਼ੀ ਚੈੱਕ ਕਰਾਵੇ ਫਿਰ ਇਸ ਚੀਜ਼ ਦੀ ਗਾਰੰਟੀ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਤਸੱਲੀ। ਏਜੰਸੀ ਰਿਕਾਰਡ ਨਾਲ ਗੱਡੀਆਂ ਚੱਲੀਆਂ, ਰਿਕਾਰਡ ਚੈੱਕ ਕਰਾ ਕੇ ਆਵੇ ਭਾਵੇਂ।
ਓਕੇ, ਇਹ ਆ ਗਈ ਆਪਣੇ ਆਹ ਵਾਲੀ ਡਿਜ਼ਾਇਰ।
ਇਹ ਭਾਜੀ ਦੋ ਹਜ਼ਾਰ ਪੰਦਰਾਂ, ਇਹਨੂੰ ਅਲੋਏ ਟਾਇਰ ਲੱਗੇ ਐਕਸਟਰਾ, ਯੋਕੋਹਾਮਾ ਦੇ ਟਾਇਰ ਲੱਗੇ ਹੋਆ ਇਹਨੂੰ।
ਹੂੰ ਓਕੇ। ਹੂੰ ਹੂੰ
ਇਹਦੀ ਡਿਮਾਂਡ ਹੈਗੀ ਸਵਾ ਪੰਜ।
ਸਵਾ ਪੰਜ ਲੱਖ ਦੀ, ਬਾਕੀ ਮੌਕੇ ਤੇ ਮਾਨਤਾਨ।
ਮੌਕੇ ਤੇ ਮਾਣ ਤਾਣ ਸਾਰੀਆਂ ਗੱਡੀਆਂ ਦੇ।
ਹੁਣ ਲਿਆਂਦੀ ਆ ਆਪਾਂ ਤੁਹਾਡੇ ਲਈ ਪੁਰਾਣੀ ਸਕੋਰਪੀਓ, ਬੜੀ ਘੈਂਟ ਗੱਡੀ ਆ, ਜਮਾਂ ਹੀ ਸਸਤੇ ਰੇਟ ਤੇ ਗੱਡੀ ਦੇ ਦੇਣੀ ਮੈਂ ਕਹਿੰਦਾ ਬਾਈ ਜੀ।
ਹਾਂਜੀ ਭਾਜੀ, ਇਹ ਦੋ ਹਜ਼ਾਰ ਗਿਆਰਾਂ ਮਾਡਲ V L X, ਆਪਣੇ ਟਾਈਮ ਦਾ ਟੌਪ ਮਾਡਲ ਹੈ ਜੀ ਇਹ।
ਕਰੋ ਇਹਦੀ ਡਿਟੇਲ। ਓਕੇ ਜੀ।
ਠੀਕ ਆ ਜੀ, ਇਹਨੂੰ V I P ਸੀਟਾਂ ਲੱਗੀਆਂ ਆ ਤੇ ਸੈਕਿੰਡ ਓਨਰ ਆ ਤੇ ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਚਾਲੀ ਹਜ਼ਾਰ ਰੁਪਈਆ।
ਹੂੰ ਹੂੰ ਹਾਂ, ਚਾਰ ਲੱਖ ਚਾਲੀ ਹਜ਼ਾਰ ਰੁਪਏ ਨਵੀਂ ਜਮਾਂ ਹੀ ਕੋਕਾ ਪੀਸ।
ਚਲਾਵੇ ਦੀ ਐ ਨਵੀਂ ਕਾਰ, ਨਵੀਂ ਐ ਨਵੀਂ।
ਹੁਣ ਆ ਗਈ ਆਪਣੇ ਐਸ ਕਰੋਸ, ਆਹ ਗੱਡੀ ਦੀ ਡਿਮਾਂਡ ਬਹੁਤ ਚੱਲਦੀ ਹੈ ਇਸ ਟਾਈਮ ਮਾਰਕੀਟ ਦੇ ਵਿੱਚ।
ਹਾਂਜੀ, ਇਹ ਭਾਜੀ ਐਸ ਕ੍ਰੋਸ ਆ, ਆਪਣੇ ਐਨ ਆਰ I ਵੀਰ ਦੀ ਆ ਤੇ ਇਹ ਆਪਾਂ ਦੇ ਦਾਂਗੇ ਜੀ ਸੱਤ ਲੱਖ ਰੁਪਏ ਦੀ, ਸਤਾਰਾਂ ਮਾਡਲ, ਟੋਪ ਤੋਂ ਇੱਕ ਥੱਲੇ ਵਾਲਾ ਮਾਡਲ ਆ ਜੀ।
ਹੂੰ ਓਕੇ, ਠੀਕ ਆ। ਮਿੱਤਰੋ ਦੇਖ ਸਕਦੇ ਹੋ ਜਮਾਂ ਹੀ ਗੱਡੀ ਐਸੀ।
ਨਵੀਆਂ ਕਾਰਾਂ, ਇੰਟੀਰੀਅਰ ਦੀਆਂ ਨਵੀਆਂ, ਸਾਰਾ ਕੁਝ ਓਕੇ ਰਿਪੋਰਟ ਆ।
ਹਾਂ, ਹੂੰ ਅੰਦਰੋਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ।
ਟੱਚ ਪਲੇਅਰ ਲੱਗੀ ਆ ਲਗਭਗ ਸਾਰੀਆਂ ਕਾਰਾਂ ਨੂੰ।
ਠੀਕ ਆ।
ਹਾਂਜੀ।
ਤੇ ਇਹਦੀ ਡਿਮਾਂਡ ਕਿੰਨੀ ਦੱਸੀ ਸੀਗੀ?
ਇਹਦੀ ਭਾਜੀ ਸੱਤ ਲੱਖ ਰੁਪਏ, ਡੀਜ਼ਲ ਸੈਗਮੈਂਟ ਆ ਇਹ ਤੇ ਸਤਾਰਾਂ ਮਾਡਲ ਆ।
ਠੀਕ ਆ। ਹਾਂ ਬਰੀਜਾ।
ਤੇ ਆਹ ਆ ਗਈ ਭਾਜੀ ਵੀਹ ਮਾਡਲ ਬਰੇਜ਼ਾ ਪੈਟਰੋਲ ਚ ਤੇ ਚੱਲੀ ਗੱਡੀ ਹੈਗੀ ਸਤਾਰਾਂ ਹਜ਼ਾਰ ਤੇ ਇਹਦੀ ਡਿਮਾਂਡ ਹੈਗੀ ਆ ਸਾਢੇ ਸੱਤ ਲੱਖ ਰੁਪਈਆ।
ਹਾਂ, ਓਕੇ, ਠੀਕ ਆ। ਸਾਢੇ ਸੱਤ ਲੱਖ ਰੁਪਇਆ।
ਹਾਂਜੀ, ਟੋਪ ਵਾਲੇ ਇਹਨੂੰ ਲੋਏ ਪਿਓ ਆ।
ਓਕੇ, ਇੱਕ ਵਾਰੀ ਲੋਈ ਵੀ ਆਪਾਂ ਚੈੱਕ ਕਰਾ ਦਈਏ ਵੀ ਗੱਡੀ ਦੇ ਦੇਖਣ।
ਹਾਂਜੀ, ਇੰਟੀਰੀਅਰ ਦੀ ਐ ਨਵੀਂ ਆ
ਹਾਂ, ਤੇ ਹੁਣ ਆਪਾਂ ਗੱਲ ਕਰਦੇ ਹਾਂ ਕਰੇਟਾ ਦੀ, ਕਰੇਟਾ ਗੱਡੀ ਦੀ।
ਕਰੇਟਾ ਦੀ ਹੈ।
ਕਰੇਟਾ ਭਾਜੀ ਅਠਾਰਾਂ ਮਾਡਲ, ਇੱਕ ਪੁਆਇੰਟ ਚਾਰ E plus model ਆ ਜੀ।
ਹਾਂ, ਓਕੇ, ਹਾਂ, ਓਕੇ, ਹੂੰ ਹੂੰ
ਗੱਡੀ ਬਹੁਤ ਨਵੀਂ ਆ, ਫਸਟ ਓਨਰ ਆ ਕਾਰ ਤੇ ਸੀਟ ਕਵਰ ਨਵੇਂ ਆ, ਟੱਚ ਪਲੇ ਲੱਗਾ।
ਚੱਲੀ ਕਿੰਨੀ ਸੀਗੀ ਇਹ ਗੱਡੀ?
ਚੱਲੀ ਇਹ ਨੱਬੇ ਹਜ਼ਾਰ ਆ।
ਨੱਬੇ ਹਜ਼ਾਰ। ਇੱਕ ਵਾਰੀ ਇੰਟੀਰੀਅਰ ਚੈੱਕ ਕਰਾਓ ਗੱਡੀ ਦਾ ਅੰਦਰੋਂ।
ਹਾਂਜੀ, ਦੇਖੀ
ਗੱਡੀ ਦਾ ਇੰਟੀਰੀਅਰ ਦੋਸਤੋ ਚੈੱਕ ਕਰ ਸਕਦੇ ਹੋ, ਜਮਾਂ ਹੀ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਗੱਡੀਆਂ ਖੜੀਆਂ ਨੇ, ਸਾਰੀਆਂ ਪੰਜਾਬ ਨੰਬਰ ਗੱਡੀਆਂ ਨੇ। ਤੇ ਇਹਦੀ ਡਿਮਾਂਡ ਕਿੰਨੀ ਰੱਖੀ ਵੀਰੇ?
ਭਾਜੀ, ਇਹਦੀ ਸਵਾ ਨੌ ਲੱਖ ਰੁਪਏ ਡਿਮਾਂਡ ਆ।
ਸਵਾ ਨੌ ਲੱਖ ਰੁਪਏ ਡਿਮਾਂਡ। ਹੁਣ ਆ ਗਈ ਆਪਣੇ ਤੋਂ ਦੋ ਇਟੀਓਸ, ਹਨਾ?
ਤੇ ਟਿਓਸਾਂ ਭਾਜੀ ਇੱਕ ਹੈਗੀ ਆਪਣੇ ਕੋਲ ਚੌਦਾਂ ਮਾਡਲ, ਇੱਕ ਹੈਗੀ ਅਠਾਰਾਂ ਮਾਡਲ।
ਓਕੇ, ਅਠਾਰਾਂ ਮਾਡਲ।
ਹਾਂਜੀ
ਦੋਵਾਂ ਦੀ ਦੱਸੀਏ। ਆਹ ਵਾਲੀ ਜਿਹੜੀ ਗੱਡੀ ਹੈਗੀ ਆ ਤਾਂ ਤਿਆਰ ਹੋਈ ਲੱਗਦੀ ਹੈ ਗੱਡੀ, ਅਲੋਏ ਵੀਲ ਟਾਇਰ ਐਕਸਟਰਾ ਲੱਗੇ ਹੋਏ ਆ।
ਹਾਂਜੀ, ਇਹਨੂੰ ਅਲੋਏ ਟਾਇਰ ਐਕਸਟਰਾ ਲੱਗੇ ਹੋ, ਵਧੀਆ ਲੱਗੇ ਹੋ ਜੀ। ਤੇ ਇਹ ਸਿੰਪਲ ਆ, ਦੋਨੋਂ ਕਾਰਾਂ ਫਸਟ ਓਨਰ ਆ, ਦੋਨੋਂ ਕਾਰਾਂ ਸੱਤਰ ਪਝੱਤਰ ਹਜ਼ਾਰ ਦੇ ਕਰੀਬ ਚੱਲੀਆਂ ਆ।
ਹਾਂ, ਤੇ ਡਿਮਾਂਡ ਦੋਵਾਂ ਦੀ ਕੀ ਆ?
ਡਿਮਾਂਡ ਭਾਜੀ ਇਹਦੀ ਹੈਗੀ ਸਵਾ ਸੱਤ ਲੱਖ ਰੁਪਈਆ, ਜਿਹੜੀ ਅਠਾਰਾਂ ਮਾਡਲ ਆ, ਫੁੱਲ ਇੰਸ਼ੋਰੈਂਸ ਆ, ਦੋਨੋਂ ਗੱਡੀਆਂ ਦੀ ਫੁੱਲ ਇੰਸ਼ੋਰੈਂਸ ਆ।
ਹੂੰ, ਠੀਕ ਆ, ਹਾਂ ਹਾਂ,
ਤੇ ਇਹਦੀ ਆਪਣੀ ਡਿਮਾਂਡ ਹੈਗੀ ਆ ਸਾਢੇ ਚਾਰ ਲੱਖ ਰੁਪਈਆ। ਇਹ ਚੌਦਾਂ ਫਸਟ ਓਨਰ ਤੇ ਇਹ ਅਠਾਰਾਂ ਫਸਟ ਓਨਰ।
ਸਾਢੇ ਚਾਰ ਲੱਖ ਰੁਪਏ। ਹਾਂ, ਠੀਕ ਆ ਜੀ। ਤੇ ਗੱਡੀਆਂ ਦੋਵੇਂ ਚੁਆਇਸ ਰੱਖਦੀਆਂ ਹਨਾ, ਦੋਨੋਂ ਪਹਿਲੇ ਨਾਂ ਦੀਆਂ ਗੱਡੀਆਂ।
ਹਾਂਜੀ, ਦੋਨੋਂ ਫੁੱਲ ਇੰਸ਼ੋਰਡ, ਦੋਨੋਂ ਹੀ ਫਸਟ ਓਨਰ। ਐਵਰੇਜ ਹੈਗੀ ਆ ਵੀਹ ਪਲੱਸ ਐਵਰੇਜ ਆ ਦੋਨਾਂ ਦੀ।
ਹਾਂ, ਦੋਨੋਂ ਪਹਿਲੇ ਨਾਂ ਦੀਆਂ ਗੱਡੀਆਂ ਹੈਗੀਆਂ।
ਹਾਂਜੀ
ਆਪਸ਼ਨ ਬਾਈ ਨੇ ਰੱਖਤੀ ਆ ਸਾਢੇ ਚਾਰ ਲੱਖ ਦੇ ਬਜਟ ਤੇ ਤੇ ਸਾਢੇ ਸੱਤ।
ਹਾਂਜੀ, ਦੋਨੋਂ ਗੱਡੀਆਂ ਦਾ ਲੱਖ ਡੇਢ ਲੱਖ ਦੇ ਕੇ ਲੋਨ ਹੋ ਜਾਊਗਾ।
ਹੂੰ, ਠੀਕ ਆ।
ਕੋਈ ਟੈਕਸੀ ਵੀਰ ਭਰਾ ਨੇ ਟੈਕਸੀ ਚਲਾਉਣ ਲਈ ਯੂਜ਼ ਕਰਨੀ ਆ ਤੇ ਜਰੂਰ ਯਾਦ ਕਰਿਓ।
ਹਾਂ, ਕੋਈ ਟੈਕਸੀ 'ਚ ਚੱਲਣ ਵਾਲੀਆਂ ਗੱਡੀਆਂ। ਹਾਂ, ਆਪਣੇ ਆਈ ਟਵੰਟੀ ਆਹ ਗੱਡੀ ਬੜੀ ਜਮਾਂ ਹੀ ਘੈਂਟ ਆ ਗੱਡੀ ਯਾਰ।
ਆਈ
ਹਾਂ, ਓਕੇ,
ਆਈ ਟਵੰਟੀ ਹੈਗੀ ਭਾਜੀ ਗਿਆਰਾਂ ਮਾਡਲ ਤੇ ਆਲਟੋ K ਦਸ ਦੀ ਰੇਂਜ 'ਚ ਦੇ ਦਾਂਗੇ ਜੀ, ਪੈਟਰੋਲ 'ਚ ਆ, ਗਿਆਰਾਂ ਮਾਡਲ, ਦੋ ਲੱਖ ਸੱਤਰ ਹਜ਼ਾਰ ਮੰਗਦੇ ਆ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਰੇਂਜ 'ਚ ਦੇ। ਹਾਂ, ਹੂੰ, ਠੀਕ ਆ। ਇਹਦਾ ਵੀ ਮਾਣ ਤਾਣ ਹੋ।
ਅਲੋਏ ਟਾਇਰ ਬ੍ਰਾਂਡ ਨਿਊ tyre ਲੱਗੇ ਆ।
ਬ੍ਰਾਂਡ ਨਿਊ ਟਾਇਰ ਲੱਗੇ ਆ ਬਈ।
ਹਾਂਜੀ,
ਹੁਣ ਆ ਗਈ ਆਪਣੇ ਆਸਤਾ ਆਈ ਟਵੰਟੀ।
ਆਈ ਟਵੰਟੀ ਪੈਟਰੋਲ ਆਸਤਾ ਆ ਗਈ ਭਾਜੀ, ਇਹ ਹੈਗੀ ਅਠਾਰਾਂ ਮਾਡਲ, ਸੈਕਿੰਡ ਓਨਰ, ਓਰੀਜਨਲ ਚੱਲੀ ਪਚਵੰਜਾ ਹਜ਼ਾਰ।
ਹਾਂ, ਗ੍ਰੇ ਕਲਰ। ਹੂੰ, ਠੀਕ ਆ।
ਠੀਕ ਹੈ ਜੀ, ਇਹਦੀ ਡਿਮਾਂਡ ਹੈਗੀ ਆ ਸਵਾ ਛੇ ਲੱਖ ਰੁਪਈਆ।
ਆਈ ਟਵੰਟੀ ਮਾਰਕੀਟ ਦੇ ਵਿੱਚ ਹੈਗੀ ਹੈ ਇਹਦੀ ਤਾਂ ਡਿਮਾਂਡ ਹੈਗੀ ਹੈ ਕਾਫੀ।
ਹਾਂਜੀ ਹਾਂਜੀ ਹਾਂਜੀ, ਆਈ ਟਵੰਟੀ ਦੀ ਬਾਹਲੀ ਡਿਮਾਂਡ।
ਹਾਂ, ਹੁਣ ਆ ਗਈ ਆਪਣੇ ਜਿਨ੍ਹਾਂ ਦਾ ਘੱਟ ਪੈਸੇ ਖਰਚਣੇ ਆ, ਸਭ ਤੋਂ ਵਧੀਆ।
ਹਾਂਜੀ ਹਾਂਜੀ, ਘੱਟ ਬਜਟ ਚ ਆ ਜਾਂਦੀ ਆ ਆਲਟੋ K ਦਸ, ਪੰਦਰਾਂ ਮਾਡਲ, ਡਿਮਾਂਡ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂ ਹਾਂ ਹਾਂ, ਐਵਰੇਜ ਵਾਈਜ਼ ਇਹ ਗੱਡੀ ਜਮੀ ਓਕੇ ਪੀਸ,
ਐਵਰੇਜ ਵਧੀਆ, ਮਤਲਬ ਠੀਕ ਆ, ਘਰੇਲੂ ਓਕੇ ਆ।
ਘਰੇਲੂ ਗੱਡੀ ਆ।
ਹਾਂਜੀ ਹਾਂਜੀ
ਠੀਕ ਆ। ਤੇ ਅੱਗੇ ਆਪਣੇ ਤੋਂ ਆ ਗਈ ਅਲਟੋ K ਦਸ, ਇਹਦੇ ਬਾਰੇ ਦੱਸੋ ਫਿਰ।
ਹਾਂਜੀ, ਇਹ ਆਲਟੋ ਭਾਜੀ ਇੱਕੀ ਮਾਡਲ ਆ ਜੀ, ਕੰਪਨੀ ਦੇ ਕੋਲ ਨਾ ਸਤਾਈ ਹਜ਼ਾਰ ਚੱਲੀ ਆ ਤੇ ਡਿਮਾਂਡ ਹੈਗੀ ਆ ਤਿੰਨ ਪਝੱਤਰ।
ਹੂੰ, ਓਕੇ, ਤਿੰਨ ਪਚ ਇਹ ਗੱਡੀ ਤੇ ਵੀ ਫਿਰ ਲੋਨ ਹੋ ਜਾਂਦਾ?
ਇਹ ਤੇ ਹੋ ਜਾਊਗਾ ਲੋਨ,
ਇਹਦੇ ਇਹ ਕਿੰਨੇ ਪੈਸੇ ਦੇਣੇ ਪੈਣੇ ਗੱਡੀ ਤੇ?
ਸੱਠ ਸੱਤਰ ਹਜ਼ਾਰ ਦੇਣਾ ਪੈਣਾ।
ਮਤਲਬ ਗੱਡੀਆਂ ਆਪਣੇ ਕੋਲ ਖੜੀਆਂ ਨੇ, ਐਸੀ ਵੀ ਚਾਰ ਗੱਡੀਆਂ ਖੜੀਆਂ ਨੇ, ਪਿਛਲੀ ਵੀਡੀਓ 'ਚ ਵੀ ਦੇਖੀ ਹੋਣੀ।
ਪੁਲ ਥੱਲੇ ਦਿਖਾਉਣੀ
ਗੱਲ ਕਰੀਏ ਪਹਿਲੀ ਗੱਡੀ ਦੀ, ਆਹ ਗੱਡੀ ਦੀ ਡਿਟੇਲ ਦਿਓ ਫਿਰ।
ਭਾਈ, ਦੋ ਹਜ਼ਾਰ ਬਾਰਾਂ ਮਾਡਲ, W ਅੱਠ, ਛੇ ਏਅਰਬੈਗ ਵਾਲੀ ਕਾਰ ਆ, ਵੀਹ ਇੰਚੀ ਅਲੋਏ ਟਾਇਰ ਲੱਗੇ ਹੋਆ।
ਹੂੰ ਹੂੰ ਸਕੋਰਪੀਓ ਦੇ।
ਹਾਂਜੀ, ਸਕੋਰਪੀਓ 'ਚ ਅੱਜ ਕੱਲ੍ਹ ਲੋਕੀ ਲਵਾ ਰਹੇ ਆ ਤੇ ਇਹਨੂੰ Xuv ਲੱਗੇ ਆ।
ਤੇ ਰੇਟ ਫਿਰ ਦਿਓ, ਇਹੋ ਜਿਹਾ ਰੇਟ ਦੇ ਦਿਓ ਵੀ ਮਿਲੇ ਕਿਤੋਂ ਫਿਰ?
ਰੇਟ ਭਾਜੀ ਰੇਟ ਭਾਈ ਪੰਜ ਲੱਖ ਚਾਲੀ ਹਜ਼ਾਰ ਡਿਮਾਂਡ ਆ ਜੀ, ਬਾਕੀ ਮੌਕੇ ਤੇ ਹੋ ਜਾਊਗਾ, ਪਰ ਕਾਰ ਓਕੇ ਰਿਪੋਰਟ।
ਬਾਕੀ ਮੌਕੇ ਹੋ ਜਾਊਗਾ। ਤੇ ਹੁਣ ਆ ਗਈ ਆਪਣੇ ਚਿੱਟੀ, ਇਹ ਹੈਗੀ ਮੇਰੇ ਸਾਹ ਸਨਰੂਫ ਵਾਲੀ ਗੱਡੀ ਹੈ, ਇਹਦੇ ਸਨਰੂਫ।
ਇਹ ਸਨਰੂਫ ਵਾਲੀ ਕਾਰ ਆ ਜੀ, ਦੋ ਹਜ਼ਾਰ ਸਤਾਰਾਂ ਮਾਡਲ W ਦਸ, ਆਪਣੇ ਟਾਈਮ ਦਾ top model and top end model ਆ ਜੀ।
ਹਾਂ, ਓਕੇ, model. ਆਪਾਂ ਇੱਕ ਵਾਰੀ ਇੰਟੀਰੀਅਰ ਚੈੱਕ ਕਰਾ ਦਈਏ ਗੱਡੀ ਦਾ।
ਹਾਂਜੀ, ਇੰਟੀਰੀਅਰ ਓਕੇ ਰਿਪੋਰਟ, ਹਾਲੇ ਤੱਕ ਲਿਫਾਫੇ ਤੱਕ ਨਹੀਂ ਉਤਰੇ। ਟਾਇਰਾਂ ਦੀ ਕੰਡੀਸ਼ਨ, ਬ੍ਰਿਜਸਟੋਨ ਦੇ ਟਾਇਰ ਆ, ਨਵੇਂ ਟਾਇਰ ਆ।
ਠੀਕ ਆ। ਤੇ ਚੱਲੀ ਕਿੰਨੀ ਸੀ ਗੱਡੀ?
ਚੱਲੀ ਪਚਾਨਵੇਂ ਹਜ਼ਾਰ ਕੰਪਨੀ ਰਿਕਾਰਡ ਨਾਲ।
ਪਚਾਨਵੇਂ ਹਜ਼ਾਰ ਕੰਪਨੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਆ। ਤੇ ਇਹਦੀ ਫਿਰ ਡਿਮਾਂਡ?
ਇਹਦੀ ਡਿਮਾਂਡ ਭਾਜੀ ਗਿਆਰਾਂ ਲੱਖ ਰੁਪਈਆ ਆ, ਬਾਕੀ ਮੌਕੇ ਤੇ ਹੋ ਜਾਊਗਾ।
ਗਿਆਰਾਂ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਟਾਇਰ ਬ੍ਰਿਜਸਟੋਨ ਦੇ ਬ੍ਰਾਂਡ ਨਿਊ ਲੱਗੇ ਆ।
ਮੌਕੇ ਤੇ ਇਹਦੇ ਚ ਵੀ ਘਟਾ ਲਿਓ, ਮਾਣ ਕਰ ਦਿਓ ਵੀਡੀਓ ਦੇਖਣ ਵਾਲਿਆਂ ਦਾ।
ਹਾਂਜੀ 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 ਪੂਰਾ ਮਾਨਤਾਨ ਹੋਊਗਾ ਜੀ, ਔਨ ਟੇਬਲ ਪੂਰਾ ਮਾਨਤਾਨ ਹੋਊਗਾ।
ਹਾਂ, ਕਿ ਵੀਡੀਓ ਦੇਖ ਕੇ ਆਣਾ ਗਾਹਕ ਨੇ। ਹਾਂ, ਹੁਣ ਆਪਣੇ ਤੋਂ ਆ ਗਈ ਫਿਰ ਇਹ ਵੀ ਆ ਗਈ ਸਨਰੂਫ।
ਹਾਂਜੀ, ਇਹ ਹੈਗੀ ਹੈ ਪੰਦਰਾਂ ਮਾਡਲ ਸਨਰੂਫ ਵਾਲੀ ਕਾਰ ਜੀ।
ਓਕੇ।
ਸੇਮ ਮਾਡਲ ਉਹ ਸਤਾਰਾਂ ਹੈ, ਪੰਦਰਾਂ ਹੈ, W ਦਸ ਹੈ ਜੀ ਇਹ।
ਹੂੰ
ਇਹਦੀ ਡਿਮਾਂਡ ਹੈਗੀ ਹੈ ਸਾਢੇ ਅੱਠ ਲੱਖ ਰੁਪਈਆ।
ਇਹ ਗੱਡੀ ਕਿੰਨੇ ਨਾਂ ਦੇ ਆ?
ਪਹਿਲੇ ਨਾਂ ਤੇ ਕਾਰ ਆ ਜੀ।
ਪਹਿਲੇ ਨਾਂ ਤੇ ਗੱਡੀ ਆ।
ਹਾਂਜੀ
ਤੇ ਹੁਣ ਅਜੇ ਤਾਂ ਦੋ ਗੱਡੀਆਂ ਗੱਡੀਆਂ ਤੇ ਲੋਨ ਇਹਦੇ, ਇਹਨਾਂ ਗੱਡੀਆਂ ਤੇ ਕਿੰਨਾ ਲੋਨ ਹੋ ਜਾਊਗਾ?
ਹਾਂਜੀ ਹਾਂਜੀ, ਜਿੱਦਾਂ ਜਿਹੜੀ ਸਾਢੇ ਪੰਜ ਦੇ ਬਜਟ ਬਜਟ ਚ ਆ, ਉਹਦਾ ਡੇਢ ਲੱਖ ਦੇ ਕੇ ਹੋ ਜੂ।
ਠੀਕ ਆ,
ਜਿਹੜੀ ਥੋੜੀ ਉੱਚੀ ਹੋ ਜਾਂਦੀ ਆ, ਉਹਦਾ ਢਾਈ ਤਿੰਨ ਲੱਖ ਰੁਪਏ ਦੇ ਕੇ ਹੋ ਜੂ।
ਢਾਈ ਤਿੰਨ ਲੱਖ ਰੁਪਏ ਦੇ ਕੇ ਗੱਡੀ ਦੇ ਲੋਨ ਹੋ ਜੂ।
ਹਾਂਜੀ ਹਾਂਜੀ ਹੁਸ਼ਿਆਰਪੁਰ ਦਾ ਨੰਬਰ ਜੀ ਜ਼ੀਰੋ ਜ਼ੀਰੋ ਸੱਤਰ।
ਠੀਕ ਆ। ਗੱਡੀ ਮੈਂ ਕਹਿੰਦਾ ਕੋਕਾ ਪੀਸ ਆ, ਹੱਥ ਹੀ ਕਹਿੰਦੀ ਗੱਡੀ ਨੂੰ।
ਗੱਡੀ ਆਪਣੇ ਟਾਈਮ 'ਚ ਤੇਰਾਂ ਮਾਡਲ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਨਵੀਂ ਕਾਰ ਆ ਜੀ।
ਹਾਂ, ਠੀਕ ਆ,
ਮਿਚਲਨ ਦੇ ਬ੍ਰਾਂਡ ਨਿਊ ਟਾਇਰ ਪਏ ਆ, ਘੱਟ ਤੋਂ ਘੱਟ ਪੰਦਰਾਂ ਤੋਂ ਸਤਾਰਾਂ ਹਜ਼ਾਰ ਦਾ ਇੱਕ ਟਾਇਰ ਹੋਣਾ।
ਓਕੇ। ਹਾਂ, ਤੇ ਸਕੋਰਪੀਓ ਦੇ ਰੇਟ ਤੇ ਗੱਡੀ ਦੇ ਦਿਓ ਫਿਰ।
ਹਾਂਜੀ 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 ਇਹਦੀ ਸਾਢੇ ਪੰਜ ਲੱਖ ਰੁਪਏ ਡਿਮਾਂਡ ਆ।
ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈਗੀ ਆ।
ਹਾਂਜੀ, W ਅੱਠ ਛੇ ਰੁਪਏ ਵਾਲੀ।
ਛੇ ਏਅਰ ਬੈਗ ਵਾਲੀ ਗੱਡੀ ਮਿਲ ਰਹੀ ਹੈ, ਉਹ ਵੀ ਸਕੋਰਪੀਓ ਦੇ ਰੇਟ ਤੇ, ਤੇ ਗੱਡੀ ਇਹਦੇ ਤੇ ਵੀ ਲੋਨ ਹੋ ਜਾਊਗਾ।
ਹਾਂਜੀ ਹਾਂਜੀ, ਲੋਨ ਹੋ ਜਾਊਗਾ ਜੀ ਗੱਡੀ।
ਹਾਂ, ਹੁਣ ਆਪਾਂ ਜਿਹੜੀਆਂ ਗੱਡੀਆਂ ਦਿਖਾਉਣ ਵਾਲੇ ਆ ਨਾ ਬਈ, ਅੱਗ ਲੱਗ ਜਾਣੀ ਕਈਆਂ ਨੂੰ ਇਹ ਗੱਡੀਆਂ ਦੇਖ ਕੇ, ਕਿਉਂਕਿ ਇਹ ਹੈ ਹੀ ਗੱਡੀਆਂ ਇਹੋ ਜਿਹੀਆਂ।
ਹੁਣ ਤਾਂ ਨਾਗਣੀਆਂ ਆ ਗਈਆਂ ਜੀ, ਕਾਲੀ ਨਾਗਣੀਆਂ।
ਹਾਂ, ਨਾਗਣੀਆਂ। ਤੇ ਇਹ ਭਾਜੀ ਪਿਛਲੀ ਵੀਡੀਓ ਦੇ ਵਿੱਚ ਆ ਗੱਡੀਆਂ ਕਰਕੇ ਬਹੁਤਾ ਪਿਆਰ ਮਿਲਿਆ ਤੇ ਕਈਆਂ ਵੀਰਾਂ ਨੇ ਕਮੈਂਟ ਕੀਤਾ ਜੀ ਗੱਡੀ ਚਾਹੀਦੀ।
ਹਾਂਜੀ, ਤੁਹਾਡੇ ਬਲੌਗ 'ਚ ਹੀ ਗੱਡੀ ਨੰਗੀ ਨਿਕਲੀ ਆ ਪਹਿਲੀ ਆ।
ਉਹ ਤਾਂ ਹਾਂ, ਉਹ ਤਾਂ ਮਿਲੀ ਨਹੀਂ, ਪਰ ਆਪਾਂ ਲੈ ਆਂਦੀ ਆ ਪੁਰਾਣੀ ਡਿਮਾਂਡ ਤੇ।
ਹਾਂਜੀ, ਬਸ।
ਤੇ ਗੱਲ ਕਰੀਏ ਆਹ ਵਾਲੀ ਨਾਗਣੀ ਦੀ, ਦੱਸੋ ਇਹਦੇ ਬਾਰੇ।
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਹਾਂ, ਮੈਂ ਕਹੂੰਗਾ ਗੱਡੀ ਨੂੰ ਇੱਕ ਵਾਰੀ ਚੈੱਕ ਕਰਾਓ ਪੂਰੀ ਗੱਡੀ ਦਾ।
ਗੱਡੀ ਭਾਜੀ ਚੈੱਕ ਕਰਾ ਦਿੰਨੇ ਆ, ਗੱਡੀ ਖੋਲ ਕੇ ਚੈੱਕ ਕਰਾਇਓ ਜੀ।
ਹਾਂ, ਗੱਡੀ ਜਮਾ ਹੀ ਐਸ ਪੀਸ ਆ। ਹੂੰ ਅੰਦਰੋਂ ਚੈੱਕ ਕਰੋ ਗੱਡੀ।
ਇਹਨੂੰ ਸੈਮੀ ਹਾਰਡ ਟੌਪ ਲੱਗਾ ਹੈ ਜੀ, ਨਵੀਂ ਥਾਰ ਵਾਂਗੂ ਸੀਟਾਂ ਲੱਗੀਆਂ ਆ ਤੇ ਇਹਦੀ ਡਿੱਗੀ ਵੀ ਨਵੀਂ ਥਾਰ ਵਾਂਗੂ ਹੀ ਖੁੱਲਦੀ ਆ।
ਹੂੰ ਓਕੇ। ਹੂੰ ਠੀਕ ਆ,
ਹਾਂਜੀ, ਲੇਟੈਸਟ ਮਾਡਲ ਵਾਂਗੂ ਖੁੱਲਦੀ ਹੈ ਤੇ ਵਧੀਆ ਕਾਰ ਆ, ਬ੍ਰਾਂਡ ਨਿਊ ਟਾਇਰ ਆ।
ਬ੍ਰਾਂਡ ਨਿਊ।
ਟਾਇਰਾਂ ਤੇ ਹਲੇ ਮਾਰ ਕੇ ਵੀ ਨਹੀਂ ਉਤਰੇ
ਹੂੰ ਕਿੰਨੇ ਪੈਸੇ ਚੱਲੇ ਹੋਣੇ ਟਾਇਰ?
ਤੇ ਟਾਇਰ ਮਸੀ ਦਸ ਪੈਸੇ ਚੱਲ ਗਏ ਹੋਊਗੇ।
ਦਸ ਪੈਸੇ ਚੱਲੇ ਹੋਣੇ।
ਹਾਂਜੀ
ਤੇ ਗੱਡੀ ਹੈਗੀ ਹੈ ਜਮਾਂ ਹੀ ਵਧੀਆ ਕੋਕਾ ਪੀਸ ਗੱਡੀ।
ਹਾਂਜੀ, ਇਹਦੀ ਡਿਮਾਂਡ ਹੈਗੀ ਆ ਪੰਜ ਲੱਖ ਨੱਬੇ ਹਜ਼ਾਰ ਰੁਪਈਆ।
ਮੈਂ ਹਾਂ, ਆ ਗੱਡੀ ਮੇਰੇ ਹਿਸਾਬ ਨਾਲ ਖੜੀ ਤਾਂ ਨਹੀਂ ਰਹਿਣੀ, ਲੈ ਜਾਣਾ ਸ਼ੌਂਕੀ ਬੰਦੇ ਨੇ ਹਨਾ।
ਨਹੀਂ ਨਹੀਂ ਭਾਜੀ, ਤੁਹਾਡੀ ਵੀਡੀਓ ਤੇ ਬਸ ਇੱਕ ਦੋ ਦਿਨ ਦੀ ਗੇਮ ਆ।
ਇਹ ਸ਼ੌਂਕੀ ਗੱਡੀ ਆ, ਸ਼ੌਂਕ ਗੇੜਾ ਮਾਰਨ ਲਈ।
ਹਾਂਜੀ ਹਾਂਜੀ,
ਤੇ ਰੇਟ ਕਿੰਨਾ ਦੱਸਿਆ ਸੀ ਇਹਦਾ?
ਪੰਜ ਲੱਖ ਨੱਬੇ ਹਜ਼ਾਰ, ਪੰਦਰਾਂ ਮਾਡਲ।
ਠੀਕ ਹਾਂਜੀ। ਤੇ ਫਿਰ ਉਹ ਆਪਣੀ ਸਿੱਧੂ ਮੂਸੇ ਵਾਲੀ ਥਾਰ ਵਰਗੀ ਆ ਗਈ ਨਾ ਫਿਰ ਗੱਡੀ, ਉਹ ਪੁਰਾਣੀ ਵਾਲੀ।
ਹਾਂਜੀ ਹਾਂਜੀ, ਇਹ ਭਾਜੀ
ਦੱਸੋ ਫਿਰ ਇਹਦੇ ਬਾਰੇ। ਪਹਿਲੀ ਗੱਲ ਤਾਂ ਭਾਜੀ ਐਂਗਰੀ ਬਰਡ ਵਾਲੀਆਂ ਗ੍ਰੇ।
ਐਂਗਰੀ ਵਰਲਡ ਵਾਲੀ ਗ੍ਰਿਲ ਲੱਗੀ ਆ ਜੀ, ਬੰਪਰ ਐਕਸਟਰਾ ਲੱਗਾ ਆ, ਟਾਇਰ ਇਹਦੇ ਨਾਲੋਂ ਜ਼ਿਆਦਾ ਚੌੜੇ ਲੱਗੇ ਹੋਏ ਇਹਨੂੰ ਥੋੜੇ ਹਾਈ ਪ੍ਰੋਫਾਈਲ 'ਚ ਲੱਗੇ ਹੋਆ।
ਹਾਂ ਹਾਂ ਹੂੰ ਓਕੇ, ਹਾਂ,
ਫਿਰ ਅੰਦਰੋਂ ਵੀਆਈਪੀ ਸੀਟਾਂ ਲੱਗੀਆਂ ਆ, ਲਾਈਟਾਂ ਲੂਟਾਂ ਦਾ ਓਕੇ ਰਿਪੋਰਟ ਹੀ ਆ ਸਾਰਾ ਕੰਮ।
ਲਾਈਟਾਂ ਲੂਟਾਂ ਲਾਈਆਂ, ਮੋਡੀਫਾਈ ਕਰਾਈ।
ਤੇ ਇਹ ਹੈਗੀ ਆ ਭਾਜੀ ਦੋ ਹਜ਼ਾਰ ਚੌਦਾਂ ਮਾਡਲ, ਡਿਮਾਂਡ ਹੈਗੀ ਆ ਪੰਜ ਲੱਖ ਸੱਠ ਹਜ਼ਾਰ ਰੁਪਈਆ।
ਆ ਗੱਡੀ ਦੇ ਖਰਚੇ ਦੀ ਗੱਲ ਕਰਾਂ, ਖਰਚਾ ਕਿੰਨਾ ਕੁ ਲੱਗ ਗਿਆ ਹੋਣਾ?
ਖਰਚਾ ਨਹੀਂ, ਖਰਚਾ ਜਿੱਦਾਂ ਮੈਂ ਡੇਢ ਦੋ ਲੱਖ ਰੁਪਈਆ ਤਾਂ ਨੋਰਮਲ ਆ, ਬਾਕੀ ਜਿੰਨਾ ਮਰਜ਼ੀ ਵਧਾ ਲਓ, ਨੋਰਮਲ ਲੱਗਾ ਹੀ ਆ, ਉਹ ਤਾਂ ਗਿਣਤੀ 'ਚ ਨਹੀਂ।
ਡੇਢ ਦੋ ਲੱਖ ਰੁਪਏ ਲੱਗਾ ਗੱਡੀ ਉੱਤੇ। ਠੀਕ ਆ, ਮਤਲਬ ਕੋਈ ਖਰਚਾ ਕਰਾਉਣ ਦੀ ਲੋੜ ਹੀ ਨਹੀਂ, ਬਸ ਤੋਹਫਾ ਪੀਸ ਆ ਗੱਡੀ।
ਹਾਂਜੀ, ਲੱਖ ਸਵਾ ਲੱਖ ਤਾਂ ਟਾਇਰ ਹੀ ਕੱਢ ਦਿੰਦੇ ਆ ਨਾ। ਤੋਹਫਾ ਤੋਹਫਾ ਭਾਜੀ।
ਰੇਟ ਕਿੰਨਾ ਦੱਸਿਆ ਸੀਗਾ?
ਰੇਟ ਭਾਈ ਪੰਜ ਲੱਖ ਸੱਠ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ
ਹੁਣ ਆਪਾਂ ਆ ਗਈ ਬਲੈਕ ਕੁਈਨਸ, ਜਮਾ ਹੀ ਘੈਂਟ ਗੱਡੀਆਂ। ਉਹ ਸੀਗੀਆਂ ਦੋ ਪੁਰਾਣੀਆਂ ਤੇ ਹੈਗੀਆਂ ਨਵੀਆਂ ਮੋਇਸਚਰ ਹਨਾ।
ਹਾਂ, ਨਵੀਂ ਲੇਟ ਲੇਟੈਸਟ ਦੋ ਹਜ਼ਾਰ ਬਾਈ ਮਾਡਲ, ਦੋਨੋਂ ਹੀ ਦੋਨੋਂ ਹੀ ਘੋੜੇ ਦੋ ਹਜ਼ਾਰ ਬਾਈ ਮਾਡਲ ਆ ਜੀ।
ਹਾਂ, ਘੋੜੇ, ਕਾਲੇ ਘੋੜੇ ਕਹਿ ਲਓ। ਹਾਂ, ਤੇ ਹਾਂ, ਆਪਾਂ ਪਹਿਲੇ ਇਹਦੇ ਤੋਂ ਸ਼ੁਰੂਆਤ ਕਰਦੇ ਹਾਂ।
ਤੇ ਉਹ ਹੈਗਾ ਆਟੋਮੈਟਿਕ ਤੇ ਆਹ ਹੈਗਾ ਮੈਨੂਅਲ। ਹਾਂਜੀ, ਲਓ
ਆਹ ਗੱਡੀ ਤੇ ਨਾ ਖਰਚਾ ਇਹਦੇ ਤੇ ਵੀ ਬਹੁਤ ਹੋਇਆ ਰੂਬੀਕੌਨ ਦੇ।
ਇੱਥੇ ਹੀ ਬਹੁਤ ਹੋਇਆ ਭਾਜੀ। ਰੂਬੀਕੌਨ ਦੀ ਗ੍ਰਿਲ, ਐਕਸਟਰਾ ਟਾਇਰ, ਵਿਕਟਰ ਦੇ ਟਾਇਰ ਲੱਗੇ ਆ ਜੀ।
ਹਾਂ,
ਭਾਜੀ ਇੰਟੀਰੀਅਰ ਦੀ ਗੱਲ ਕਰੀਏ ਤੇ ਮੈਂ ਕਿਹਾ ਟੋਪ ਦੇ ਸੀਟ ਕਵਰ ਪਏ ਹੋ ਆ, ਮੈਟਿੰਗ ਹੋਈ ਹੋ ਆ। ਤੇ ਬੁਨਟ ਚੁੱਕ ਕੇ ਤੁਹਾਨੂੰ ਗੱਡੀ ਦਿਖਾ ਦਿੰਨੇ ਆ।
ਠੀਕ ਆ। ਆ ਗੱਡੀ ਦਿਖਾਓ ਬੋਨਟ ਚੁੱਕ ਕੇ।
ਭਾਜੀ ਖੋਲਿਓ ਮਾੜਾ ਬੁਨਟ।
ਇਹ ਨਵੀਂ ਗੱਡੀ ਹੈਗੀ ਆ ਜਮਾਂ ਹੀ।
ਹਾਂਜੀ ਭਾਜੀ, ਬੁਨਟ ਚੁੱਕ ਬੁਨਟ ਚੁੱਕ ਕੇ ਤੁਹਾਨੂੰ ਕਾਰ ਦਿਖਾਉਣੇ ਆ। ਇੰਜਨ ਦੀ ਨੀਰਾ ਇਸ਼ਕ ਆ, ਇੰਜਨ ਪੂਰਾ ਸਾਫ਼, ਕੋਈ ਮਿੱਟੀ ਦਾ ਦਾਣਾ ਤੱਕ ਵੀ ਨਹੀਂ ਹੈਗਾ।
ਹਾਂ, ਦੇਖ ਲਓ ਜਮਾਂ ਹੀ ਹਨਾ। ਉਹ ਕਿਉਂ ਫੋਰ ਬਾਈ ਫੋਰ ਗੱਡੀ ਆ, ਇਹਦਾ ਮਹਿੰਦਰਾ ਦੀ ਗੱਡੀ ਦਾ ਫਰਕ ਤਾਂ ਪੈਂਦਾ ਏਦਾਂ ਹੀ।
ਹਾਂਜੀ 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 ਹਾਂਜੀ। ਤੇ ਇਹ ਦੋ ਹਜ਼ਾਰ ਬਾਈ ਮਾਡਲ ਗੱਡੀ ਆ ਜੀ।
ਹਾਂ, ਓਕੇ।
ਇਹ ਚੱਲੀ ਹੈਗੀ ਅਠਾਰਾਂ ਹਜ਼ਾਰ ਕੰਪਨੀ ਰਿਕਾਰਡ ਨਾਲ, ਡਿਪ ਕੇ ਫੁੱਲ ਇੰਸ਼ੋਰੈਂਸ ਹੈ ਇਹਦੀ, ਬੰਪਰ ਟੂ ਬੰਪਰ ਵਾਲੀ।
ਹੂੰ, ਠੀਕ ਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ?
ਟਾਇਰ ਵੀ ਭਾਜੀ ਬ੍ਰੈਂਡ ਨਿਊ, ਮਸੀ ਦਸ ਹਜ਼ਾਰ ਟਾਇਰ ਚੱਲੇ ਆ।
ਹਾਂ, ਠੀਕ ਆ, ਚੌੜੇ ਟਾਇਰ ਪਵਾਏ ਆ ਨਾ ਗੱਡੀ ਦੇ ਵਿੱਚ।
ਹਾਂ ਹਾਂਜੀ, ਚੌੜੇ ਚੌੜੇ।
ਤੇ ਰੇਟ ਕਿੰਨਾ ਗਿਆ ਸੀ ਇਹਦਾ?
ਰੇਟ ਭਾਜੀ ਇਹਦਾ ਮੰਗਦੇ ਆ ਸਾਢੇ ਸਤਾਰਾਂ, ਮੌਕੇ ਤੇ ਫਰਕ ਨਿਕਲ ਜੂਗਾ।
ਇਹਦੇ ਤੇ ਕਿੰਨਾ ਲੋਨ ਹੋ ਜਾਣਾ ਗੱਡੀ ਤੇ?
ਲੋਨ ਭਾਜੀ ਚੌਦਾਂ ਲੱਖ ਦਾ ਹੋ ਜੂਗਾ।
ਚੌਦਾਂ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ
ਹੁਣ ਆਪਣੇ ਆ ਗਈ ਪੁਰਾਣੀ, ਇਹ ਵੀ ਹੈਗੀ ਸ਼ਾਇਦ ਨਵੀਂ ਸ਼ੇਪ ਦੀ ਹੈ ਥਾਰ।
ਹਾਂਜੀ ਹਾਂਜੀ ਨਵੀਂ।
ਇਹ ਇਸ ਤੋਂ ਛੋਟਾ ਮਾਡਲ ਆ,
ਇਹ ਭਾਜੀ ਸੇਮ ਮਾਡਲ ਆ, ਸਿਰਫ ਇਹ ਆਟੋਮੈਟਿਕ ਗੇਅਰ ਆ ਜਾਂਦੇ, ਉਹ ਮੈਨੂਅਲ ਆ।
ਸੇਮ ਮਾਡਲ ਆ। ਠੀਕ ਆ, ਉਹ ਮੈਨੂਅਲ ਤੇ ਆ, ਦੋਨੋਂ ਆਪਸ਼ਨ ਰੱਖਤੀ, ਆਟੋਮੈਟਿਕ ਤੇ ਮੈਨੂਅਲ।
ਹਾਂਜੀ ਹਾਂਜੀ, ਇਹ ਨਵੀਂ ਉਹ ਤੋਂ ਦੋ ਲੱਖ ਰੁਪਏ ਮਹਿੰਗੀ ਆ ਮੈਨੂਅਲ ਤੋਂ।
ਓਕੇ।
ਹਾਂਜੀ, ਤੇ ਇਹਦੀ ਡਿਮਾਂਡ ਵੀ ਸਾਢੇ ਸਤਾਰਾਂ ਆ ਜੀ। ਇਹ ਬਾਈ ਮਾਡਲ ਹੈ, ਆਪਣੇ ਆਪ ਚ ਆਟੋਮੈਟਿਕ ਆ, ਤੇ ਇਸ ਕਰਕੇ ਦੋ ਲੱਖ ਰੁਪਏ ਨਵੀਂ ਮਹਿੰਗੀ ਹੁੰਦੀ ਹੈ।
ਪੀ ਬੀ ਜ਼ੀਰੋ ਸੱਤ ਨੰਬਰ ਕਿੱਥੇ ਦਾ ਗੱਡੀ?
ਪੀ ਬੀ ਜ਼ੀਰੋ ਸੱਤ ਹੁਸ਼ਿਆਰਪੁਰ ਦਾ ਨੰਬਰ, ਨੰਬਰ ਸੋਹਣਾ ਲੱਗਾ ਹੈ, ਜ਼ੀਰੋ ਤਿੰਨ ਜ਼ੀਰੋ ਤਿੰਨ।
ਸ਼ਹਿਰ। ਠੀਕ ਆ। ਇਹ ਵੀ ਗੱਡੀ ਅੰਦਰੋਂ ਇੱਕ ਵਾਰੀ ਦਿਖਾ ਦਈਏ ਗੱਡੀ, ਇਹ ਵੀ ਵਧੀਆ ਗੱਡੀ ਹੈਗੀ ਆ, ਬਸ ਫਰਕ ਰੱਖਤਾ ਨਾ ਆਟੋਮੈਟਿਕ ਤੇ ਮੈਨੂਅਲ ਚ।
ਹਾਂਜੀ, ਆਟੋਮੈਟਿਕ ਦੋਨੋਂ ਕਾਰਾਂ ਉੱਦਾਂ ਫੋਰ ਬਾਈ ਫੋਰ ਆ ਜੀ।
ਓਕੇ।
ਇਹ ਜਿੱਦਾਂ ਜਾਂ ਕੰਪਨੀ ਤੋਂ ਆਈ ਆ, ਸੇਮ ਉੱਦਾਂ ਦੀਆਂ ਹੀ ਉੱਦਾਂ ਦੀ ਆ, ਇਹਨੂੰ ਕੋਈ ਛੇੜਛਾਨੀ ਨਹੀਂ ਹੋਈ।
ਹੂੰ
ਇੱਕ ਗ੍ਰਿਲ ਲੱਗੀ ਆ, ਪਲੱਸ ਇਹਦੇ ਚ ਲਾਈਟਾਂ ਲੱਗੀਆਂ ਐਚ I D.
ਹੂੰ ਹੂੰ ਪਰ ਇਹ ਗੱਡੀਆਂ ਦੇਖਣ ਨੂੰ ਮਿਲਣੀਆਂ ਨਹੀਂ ਨਾ ਕਾਲੇ ਰੰਗ ਦੀਆਂ।
ਨਹੀਂ ਨਹੀਂ ਨਹੀਂ, ਕਾਲੇ ਰੰਗ ਦੀ।
ਅੱਜ ਆਪਣਾ ਮੇਨ ਮਕਸਦ ਸੀ ਕਾਲੇ ਰੰਗ ਦਾ ਸ਼ੌਕ।
ਹਾਂਜੀ ਭਾਜੀ, ਇਹਦੀ ਨਵੀਂ ਦੀਆਂ ਵੇਟਿੰਗਾਂ ਆ ਸਾਲ ਸਾਲ ਦੀਆਂ, ਛੇ ਛੇ ਮਹੀਨੇ ਦੀਆਂ।
ਹਾਂ, ਠੀਕ ਆ, ਇਹ ਆਪਾਂ ਮਿੰਟੋ ਮਿੰਟ ਹੀ ਦਵਾ ਦੇਣਗੇ।
ਹਾਂਜੀ ਹਾਂਜੀ, ਜੇ ਕਿਸੇ ਨੇ ਫੋਰ ਬਾਈ ਟੂ ਵੀ ਵੀਰ ਨੇ ਜ਼ੀਰੋ ਮੀਟਰ ਕਾਰ ਲੈਣੀ ਹੋਈ, ਸਾਨੂੰ ਸੰਪਰਕ ਕਰੋ, ਆਪਾਂ ਕਾਰ ਇੱਕ ਦਿਨ ਚ ਹਾਜ਼ਰ ਕਰ ਦਾਂਗੇ।
ਹੂੰ, ਠੀਕ ਆ। ਆ ਗਈ ਆਪਣੀ ਮਸ਼ੂਕ ਗੱਡੀ, ਤੇਰਾ ਇਸ਼ਕ ਗੱਡੀ, ਇਹਦਾ ਇਸ਼ਕ ਆ ਹਨਾ।
ਹਾਂਜੀ, ਸਕੋਰਪੀਓ ਜੀ, ਸਕੋਰਪੀਓ ਦੋ ਹਜ਼ਾਰ ਸਤਾਰਾਂ ਮਾਡਲ, ਆਪਣੇ ਆਪ ਚ ਟੌਪ ਮਾਡਲ ਆ, ਐਸ ਦਸ।
ਹਾਂ, ਟੌਪ ਮਾਡਲ ਆ। ਹੂੰ ਹੂੰ ਠੀਕ ਆ।
ਠੀਕ ਆ ਜੀ, ਵੀਹ ਇੰਚੀ ਅਲੋਏ ਟਾਇਰ ਲੱਗੇ ਆ, ਇਹਦੇ ਟਾਇਰ ਬ੍ਰੈਂਡ ਨਿਊ ਅਸੀਂ ਆਪ ਪਵਾਏ ਆ।
ਓਕੇ। ਅੰਦਰੋਂ ਇਹ ਗੱਡੀ ਦਿਖਾ ਦਈਏ। ਗੱਡੀ ਸੈਵਨ ਸੀਟਰ ਗੱਡੀ ਹੈਗੀ ਆ।
ਅੰਦਰੋਂ ਗੱਡੀ ਦਿਖਾਉਂਦੇ। ਹਾਂਜੀ ਹਾਂਜੀ ਹਾਂਜੀ, ਵੀਆਈਪੀ ਸੀਟਾਂ ਆ ਜੀ।
ਹਾਂ, ਸੈਵਨ ਸੀਟਰ ਗੱਡੀ ਹੈ ਮਿੱਤਰੋ। ਹਾਂ, ਗੱਡੀ ਦਿਖਾਓ ਇੱਕ ਵਾਰੀ ਅੰਦਰੋਂ। ਗੱਡੀ ਚੱਲੀ ਕਿੰਨੀ ਆ?
ਮਗਰਲੀ ਖੋਲ ਲਓ ਸੀਟ, ਵੀਆਈਪੀ ਸੀਟਾਂ ਆ, ਦੇਖੋ।
ਚੱਲ ਚੱਲੀ ਦੀ ਗੱਲ ਕਰਾਂ ਭਾਜੀ, ਕਿੰਨੀ ਕੁ ਚੱਲੀ ਹੋਣੀ ਗੱਡੀ?
ਚੱਲੀ ਭਾਜੀ ਹੈਗੀ ਆ ਨੜਿੰਨਵੇਂ ਹਜ਼ਾਰ ਕੰਪਨੀ ਰਿਕਾਰਡ ਨਾਲ।
ਠੀਕ ਆ, ਕਾਲੇ ਰੰਗ ਦੀ ਹੈ ਗੱਡੀ ਸਕੋਰਪੀਓ ਦਾ ਜਲਦੀ ਸੇਲ ਹੋ ਜਾਂਦੀ ਹੈ ਹਨਾ, ਕਾਲਾ ਰੰਗ ਮਿਲਦਾ ਹੀ ਨਹੀਂ ਹੈਗਾ।
ਹਾਂਜੀ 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 ਭਾਜੀ, ਕਾਲਾ ਰੰਗ ਰੁਕਦਾ ਹੀ ਨਹੀਂ।
ਹਾਂ, ਰੁਕਦਾ ਹੀ ਨਹੀਂ ਹੈਗਾ।
ਤੇ ਹੁਣ ਆ ਗਈ ਇੱਕ ਆਈ ਟਵੰਟੀ ਆਪਣੀ।
ਪਹਿਲਾਂ ਇਹਦਾ ਰੇਟ ਦੱਸੋ, ਰੇਟ ਕੀ ਰਹਿਣ ਵਾਲਾ ਇਹਦਾ?
ਰੇਟ ਭਾਜੀ ਇਹਦਾ ਸਵਾ ਪੰਦਰਾਂ ਲੱਖ ਰੁਪਇਆ ਮੰਗਦੇ ਆ, ਪਰ ਮੌਕੇ ਤੇ ਹੋ ਜੂਗਾ।
ਹਾਂ ਹਾਂ, ਠੀਕ ਆ। ਵੀਡੀਓ ਚਲਦੇ ਚਲਦੇ ਵਿੱਚ ਇੱਕ ਆਪਣੇ ਤੋਂ ਗੱਡੀ ਆਈ ਆ ਆਈ ਟਵੰਟੀ।
ਹਾਂਜੀ, ਇਹ ਹੁਣੀ ਡੀਲ ਹੋਈ ਆ ਆਈ ਟਵੰਟੀ ਦੀ, ਤੇ ਦੋ ਹਜ਼ਾਰ ਅਠਾਰਾਂ ਮਾਡਲ ਡੀਜ਼ਲ ਦਾ ਸੈਗਮੈਂਟ ਸਪੋਰਟਸ ਆ, ਤੇ ਇਹਦੀ ਡਿਮਾਂਡ ਹੈਗੀ ਆ ਛੇ ਲੱਖ ਸੱਤਰ ਹਜ਼ਾਰ।
ਅੱਛਾ, ਡੀਲ ਹੋ ਗਈ ਹੈ। ਓਕੇ। ਹਾਂ, ਛੇ ਲੱਖ ਸੱਤਰ ਹਜ਼ਾਰ ਦੀ ਹੋ ਗਈ ਸੇਲ,
ਹਾਂ, ਮਤਲਬ ਆ ਡੀਲ ਚੱਲਦੀ ਪਈ ਹੈ।
ਡੀਲ ਚੱਲਦੀ ਪਈ। ਹਾਂ, ਠੀਕ ਆ ਜੀ। ਤੇ ਇਹ ਗੱਡੀਆਂ ਸੀਗੀਆਂ ਉਹ ਜੀਆਂ ਬਈ ਸਵਾਦ ਆਜੂ ਗੱਡੀਆਂ ਦੇਖ ਕੇ।
ਹਾਂਜੀ ਹਾਂਜੀ
ਤੇ ਹੁਣ ਮੈਂ ਭਾਜੀ ਗੱਲ ਕਰਾਂ ਵੀਡੀਓ ਦੇ ਚੱਲਦੇ ਹੋਏ ਦੇ, ਅੱਜ ਤਾਂ ਹੁਣ ਆਹ ਗੱਡੀਆਂ ਆ, ਠੀਕ ਆ, ਸਾਰੀਆਂ ਗੱਡੀਆਂ ਖੜੀਆਂ ਨੇ, ਕਾਲੇ ਰੰਗ ਦੀ ਤਾਂ ਬਈ ਜਮਾਂ ਹੀ ਸੋਨਾ ਗੱਡੀ ਆ।
ਹਾਂਜੀ ਹਾਂਜੀ।
ਗੱਡੀਆਂ ਤਾਂ ਤਾਂ ਹੈਗੀਆਂ ਸੇਲ ਤੇ। ਹੁਣ ਮੰਨ ਲਓ ਕਈ ਵੀਰਾਂ ਦਾ ਬਜਟ ਨਹੀਂ ਹੁੰਦਾ ਤੇ ਬਾਹਰੋਂ ਆਣਾ, ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਐਨ ਆਰ ਆਈ ਵੀਰ ਆਉਂਦੇ, ਰੈਂਟ ਤੇ ਹੁੰਦੀ?
ਇੱਕ ਭਾਜੀ ਐਨ ਆਰ ਆਈ ਵੀਰਾਂ ਲਈ ਸਿਰਫ ਆਫਰ ਆ, ਅਸੀਂ ਉਹਨਾਂ ਦਾ ਪਾਸਪੋਰਟ ਰੱਖੀਦਾ ਹੈ ਸਿਕਿਉਰਿਟੀ ਤੌਰ ਤੇ, ਰੈਂਟ ਤੇ ਦੇਈਦੀ ਆ ਸਿਕਿਉਰਿਟੀ ਤੌਰ ਤੇ ਪਾਸਪੋਰਟ, ਤੇ ਰੈਂਟ ਸਾਰਾ ਐਡਵਾਂਸ ਲਈਦਾ, ਤੇ ਉਹ ਅਵੇਲੇਬਲ ਹੈਗੀ ਆ ਸਰਵਿਸ ਸਾਡੇ।
ਹਾਂ, ਅੱਛਾ, ਰੈਂਟ ਤੇ ਦਿੰਦੇ ਆ ਗੱਡੀਆਂ ਹਨਾ? ਹਾਂ, ਤੇ ਮੈਂ ਗੱਲ ਕਰਾਂ ਜਿੱਦਾਂ ਹੁਣ ਥਾਰ, ਸਕੋਰਪੀਓ ਵਗੈਰਾ ਉੱਚੀ ਗੱਡੀਆਂ ਦਾ, ਇਹਦਾ ਕਿੱਥੋਂ ਹੋ ਜਾਂਦਾ ਰੈਂਟ ਸਟਾਰਟ?
ਭਾਜੀ ਦਾ ਅਠਾਰਾਂ ਪੰਜ ਹਜ਼ਾਰ ਪਰ ਡੇ, ਸਕੋਰਪੀਓ ਪੈਂਤੀ ਸੌ ਪਰ ਡੇ,
ਹਾਂ, ਠੀਕ। ਤੇ ਜਿੱਦਾਂ ਹੁਣ ਸਵਿਫਟ ਗੱਡੀਆਂ ਖੜੀਆਂ ਆ,
ਛੋਟੀਆਂ ਕਾਰਾਂ ਸਵਿਫਟ ਸੁੱਟ ਭਾਈ ਪੰਦਰਾਂ ਸੌ ਪਰ ਡੇ ਦੇ ਹਿਸਾਬ ਨਾਲ।
ਤੇ ਦਿੰਦੇ ਕਿੰਨੇ ਲਈ ਆ ਟਾਈਮ, ਜ਼ਿਆਦਾ ਤੋਂ ਜ਼ਿਆਦਾ ਟਾਈਮ ਮਿਨੀਮਮ?
ਮਿਨੀਮਮ ਮਤਲਬ ਵੀਹ ਕੁ ਦਿਨ, ਮਿਨੀਮਮ ਵੀਹ ਕੁ ਦਿਨ।
ਠੀਕ ਆ, ਵੀਹ ਪੱਚੀ ਦਿਨ।
ਹਾਂਜੀ।
ਤੇ ਇਹ ਸੀਗੀ ਦੋਸਤੋ ਅੱਜ ਦੀ ਵੀਡੀਓ। ਤੇ ਭਾਜੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਈਏ, ਐਡਰੈਸ ਤਾਂ ਆਪਾਂ ਵੈਸੇ ਦੱਸਤਾ, ਫਿਰ ਵੀ ਦੱਸ ਦਈਏ ਆਪਾਂ ਕਿੱਥੇ ਖੜੇ ਆ।
ਮੋਬਾਈਲ ਨੰਬਰ ਭਾਜੀ ਹੈਗਾ eight three six zero double one six zero double eight, ਤੇ ਐਡਰੈਸ ਹੈਗਾ ਜੀ ਫਗਵਾੜੇ ਤੋਂ,
ਹੂੰ ਹੂੰ ਅੱਜ ਤਾਂ ਹੁਣ ਇਧਰੋਂ ਹੁਸ਼ਿਆਰਪੁਰ ਵੱਲ ਪੈ ਜਾਂਦੇ ਆ।
ਹਾਂਜੀ, ਜਿੱਦਾਂ ਕਿ ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਤੇ ਇੱਕ ਕਿਲੋਮੀਟਰ ਬਾਅਦ ਹੀ ਆਪਣਾ ਗੁਰਦੇਵ ਮੋਟਰ car bazar ਆਉਂਦਾ ਆ, ਤੇ ਨੀਅਰ ਆਪਣੇ ਭੁੱਲਾ ਰਾਈ ਪੈ ਜਾਂਦਾ ਆ, ਤੇ ਨਾਲ ਹੀ ਗਿਲਕੋ ਕਲੋਨੀ ਆ।
ਹਾਂ ਹਾਂ, ਹੂੰ, ਠੀਕ ਆ। ਹੂੰ,
ਇਹ ਗਿਲਕੋ ਕਲੋਨੀ ਦੀਆਂ ਦੁਕਾਨਾਂ ਵਿੱਚ ਆਪਣਾ car bazar.
ਠੀਕ ਆ। ਹੂੰ, ਤੇ ਹੁਣ ਆਪਾਂ ਵੀਡੀਓ ਹੋ ਜਾਣੀ ਲੰਬੀ, ਜਿਹੜਾ ਮੇਰਾ ਵੀਰ ਵੀਡੀਓ ਦੇਖ ਰਿਹਾ ਹੋਣਾ, ਵੀਡੀਓ ਪਹੁੰਚ ਜਾਣੀ ਕਈ ਲੋਕਾਂ ਤੱਕ, ਗੱਡੀ ਲੈਣ ਆਉਂਦਾ, ਆਫਰ ਕੀ ਦੇਣੀ ਆ?
ਹਾਂਜੀ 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 ਹਾਂਜੀ। ਆਫਰ ਭਾਈ ਨਵੇਂ ਸਾਲ ਦੀ ਲੱਗੀ, ਜਿੱਦਾਂ ਆਪਾਂ ਦੀਵਾਲੀ ਤੇ ਲਾਈ ਸੀਗੀ।
ਹਾਂ,
ਹੁਣ ਆਫਰ ਹੈਗੀ, ਆਪਾਂ ਟੈਂਕੀ ਫੁੱਲ ਦਵਾਂਗੇ ਜੀ, ਨਾਲ ਪਲੱਸ ਕੋਟਿੰਗ ਦਵਾਂਗੇ।
ਹੂੰ, ਕੋਟਿੰਗ ਦਵਾਂਗੇ ਗੱਡੀ ਤੇ।
ਹਾਂਜੀ, ਕੋਟਿੰਗ ਉਹ ਕਰਾ ਕੇ ਦਵਾਂਗੇ ਜੀ।
ਹੈ ਨਵੇਂ ਸਾਲ ਤੱਕ ਹੀ ਆਫਰ?
ਹਾਂਜੀ, ਨਵੇਂ ਸਾਲ ਤੋਂ ਚਾਰ ਪੰਜ ਦਿਨ ਉੱਤੇ ਵੀ ਹੋ ਜਾਵੇ ਕੋਈ ਗੱਲ, ਲੋਹੜੀ ਤੱਕ ਉਹ ਲੈ ਜਾਓ।
ਲੋਹੜੀ ਤੱਕ ਕਹਿ ਲਓ, ਲੋਹੜੀ ਤੱਕ ਲੈ ਜਾਂਗੇ ਆਫਰ। ਹਾਂ, ਲੋਹੜੀ ਤੱਕ ਕਰ ਦਿਆਂਗੇ ਆਫਰ।
ਕੋਟਿੰਗ ਪਲੱਸ ਫੁੱਲ ਟੈਂਕੀ,
ਹਾਂ, ਸਕਰੀਨ ਤੇ ਚੱਲ ਰਹੇ ਨੇ ਨੰਬਰ, ਤੁਹਾਡਾ ਕੰਮ ਹੈਗਾ ਆ ਵੀਡੀਓ ਨੂੰ ਸ਼ੇਅਰ ਕਰਨਾ ਤੇ ਭਾਜੀ ਨੂੰ ਕਰੋ ਕੰਟੈਕਟ। ਬੈਸਟ ਡੀਲ ਦੇਣੀ ਆ ਭਾਜੀ ਕਿ ਕਸਟਮਰ ਵਾਪਸ ਲੌਟੇ।
ਬੈਸਟ ਡੀਲ ਭਾਜੀ। ਜੋ ਹੋਊਗਾ ਭਾਜੀ ਸੱਚਾਈ ਹੋਊਗੀ, ਉਹ ਆਪਾਂ ਦੱਸ ਕੇ ਦਵਾਂਗੇ।
ਹਾਂ, ਤੇ ਦੋਸਤੋ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਖਤਮ, ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ।